ਓਬਵੀਅਸਲੀ ਇਹ ਇੰਟਰਵਿਊ ਬਹੁਤ ਲੋਕੀ ਦੇਖਣ ਵਾਲੇ ਨੇ ਤੇ ਜੋ ਲੋਕੀ ਇੰਟਰਸਟਿਡ ਨੇ Air Force ਜੁਆਇਨ ਕਰਨ ਵਾਸਤੇ, ਉਹ ਇੱਕ ਪ੍ਰੋਸੈਸ ਦੱਸ ਦੋਗੇ ਕਿ ਕੀ ਪ੍ਰੋਸੈਸ ਕੀ ਹੁੰਦਾ?
ਸ਼ੋਰ ਸ਼ੋਰ ਜੇ ਤੁਸੀਂ Air Force specifically enlisted rank ਵਾਸਤੇ ਜਾਣਾ, ਤੁਸੀਂ ਐਸ ਵੈਬ ਟੈਸਟ ਦਓਗੇ ਸਭ ਤੋਂ ਪਹਿਲਾਂ। ਤੁਸੀਂ ਸਭ ਤੋਂ ਪਹਿਲਾਂ ਬੇਸਿਕ ਚੀਜ਼ ਉਹ ਹੈ, ਜੇ ਤੁਸੀਂ ਐਸ ਵੈਬ ਟੈਸਟ ਕਲੀਅਰ ਕਰਦੇ ਹੋ, ਤੁਹਾਡਾ ਰਿਕਰੂਟਰ ਤੁਹਾਨੂੰ ਸਕੇਜੂਲ ਕਰੂਗਾ ਮੈਪਸ ਵਾਸਤੇ। ਤੁਸੀਂ ਮੈਡੀਕਲ ਸਟੇਸ਼ਨ 'ਤੇ ਜਾਓਗੇ ਜਿੱਥੇ ਤੁਹਾਡੇ ਸਾਰੇ ਮੈਡੀਕਲ ਹੋਣਗੇ। ਨਾਲ ਨਾਲ ਤੁਹਾਡੀ ਪੇਪਰ ਵਰਕ ਭਰਾਇਆ ਜਾਊਗਾ ਸਿਕਿਉਰਿਟੀ ਕਲੀਅਰੈਂਸ ਵਾਸਤੇ, ਸੀਕ੍ਰੇਟ ਸਿਕਿਉਰਿਟੀ ਕਲੀਅਰੈਂਸ ਵਾਸਤੇ, ਅਤੇ ਉਹ ਉਸ 'ਤੇ ਤੁਹਾਡੀ ਇਨਵੈਸਟੀਗੇਸ਼ਨ ਚੱਲਣ ਲੱਗ ਜੂਗੀ। ਚਾਰ ਪੰਜ ਮਹੀਨੇ ਲੱਗਣਗੇ ਵੀ ਕਿੱਥੋਂ ਕੀ ਬੈਕਗਰਾਉਂਡ ਹੈ ਤੁਹਾਡਾ, ਕੌਣ ਜਾਣਦਾ ਤੁਹਾਨੂੰ, ਕੌਣ ਨਹੀਂ ਜਾਣਦਾ। ਉਹ ਸਾਰੀਆਂ ਚੀਜ਼ਾਂ ਉਸ ਪੇਪਰ ਵਰਕ 'ਤੇ ਇਨਵੈਸਟੀਗੇਸ਼ਨ 'ਚ ਚੱਲੀ ਜਾਣਗੀਆਂ। ਅਤੇ ਨਾਲ ਨਾਲ ਤੁਸੀਂ ਜਦੋਂ ਤੁਹਾਡਾ ਸਕੋਰ ਆ ਜਾਊਗਾ, ਜਿੰਨਾ ਤੁਸੀਂ ਸਕੋਰ ਬੈਟਰ ਕਰੋਗੇ, ਸਪੋਜ਼ ਕਰੋ ਨਾਈਨਟੀ ਨਾਈਨ ਦਾ ਟੈਸਟ ਹੈ, ਹੁੰਦਾ ਹੀ ਨਾਈਨਟੀ ਨਾਈਨ ਦਾ, ਜਿੰਨਾ ਤੁਸੀਂ ਸਕੋਰ ਬੈਟਰ ਕਰੋਗੇ, ਉਨੀਆਂ ਆਪਸ਼ਨਾਂ ਖੁੱਲ੍ਹ ਜਾਣਗੀਆਂ ਜੋਬਸ ਦੀਆਂ ਤੁਹਾਡੀਆਂ। ਜੇ ਤੁਸੀਂ ਨਾਈਨਟੀ ਨਾਈਨ ਕਰਤਾ, ਤੁਹਾਨੂੰ ਸਾਰੀਆਂ ਜੋਬ ਆਪਸ਼ਨ ਖੁੱਲ੍ਹੀਆਂ ਹੋਈਆਂ। ਡਿਪੈਂਡ ਕਰਦਾ ਤੁਹਾਡਾ ਸਟੇਟਸ ਕੀ ਹੈ ਅਮਰੀਕਾ ਦੇ ਵਿੱਚ। ਜੇ ਤੁਸੀਂ ਸਿਟੀਜ਼ਨ ਹੋ, ਤੁਹਾਡੇ ਵਾਸਤੇ ਸਾਰੀਆਂ ਜੋਬਾਂ ਓਪਨ ਹੈ। ਜੇ ਤੁਸੀਂ ਗ੍ਰੀਨ ਕਾਰਡ ਹੋ, ਤੁਹਾਡੇ ਵਾਸਤੇ ਲਿਮਿਟੇਸ਼ਨ ਕਰ ਦਿੱਤੀ ਜਾਂਦੀ ਹੈ, ਥੋੜ੍ਹੀਆਂ ਜੋਬਾਂ ਜਿਹੜੀਆਂ ਸੀਕ੍ਰੇਟ ਲੈਵਲ ਦੀਆਂ ਉਹ ਨਹੀਂ ਕੀਤੀਆਂ ਜਾਂਦੀਆਂ, ਟਾਪ ਸੀਕ੍ਰੇਟ ਲੈਵਲ ਦੀਆਂ ਥੋੜ੍ਹਾ ਫਰਕ ਆ ਜਾਂਦਾ। ਅਤੇ ਨਾਈਨਟੀ ਨਾਈਨ ਸਕੋਰ ਹੈ ਆਊਟ ਆਫ ਨਾਈਨਟੀ ਨਾਈਨ, ਤੁਸੀਂ ਕੋਈ ਵੀ ਜੋਬ 'ਚ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਡਿਪੈਂਡ ਕੀਤਾ ਜਾਂਦਾ ਕਿ ਤੁਸੀਂ ਮੈਡੀਕਲ ਫਿੱਟ ਹੋ ਉਸ ਚੀਜ਼ ਵਾਸਤੇ। ਜੇ ਤੁਸੀਂ ਫਿੱਟ ਵੀ ਹੋ, ਸਾਰਾ ਕੁਝ ਸਕੋਰ ਵੀ ਵਧੀਆ ਆ ਗਿਆ, ਤੁਹਾਡੀ ਵੈਲੂਏਸ਼ਨ ਵੀ ਕੰਪਲੀਟ ਹੋ ਗਈ, ਮੈਡੀਕਲ ਵੀ ਕੰਪਲੀਟ ਹੋ ਗਏ, ਉਸ ਤੋਂ ਬਾਅਦ ਤੁਹਾਨੂੰ ਮਤਲਬ ਜੇ ਤੁਸੀਂ ਅਨਲੈਸ ਤੁਸੀਂ ਸਪੈਸ਼ਲ ਫੋਰਸਿਸ ਵਾਸਤੇ ਅਪਲਾਈ ਕਰ ਰਹੇ ਹੋ, ਡਿਫਰੈਂਟ ਥੋੜ੍ਹਾ ਜਿਹਾ ਆ ਜਾਂਦਾ ਰਾਊਟ। ਜੇ ਤੁਸੀਂ ਇਕੱਲੀ Navy 'ਚ ਜਾ ਰਹੇ ਹੋ ਜਾਂ Air Force ਜਾ ਰਹੇ ਹੋ, ਤੁਸੀਂ ਟ੍ਰੇਨਿੰਗ ਬੂਟ ਕੈਂਪ ਜਾਓਗੇ, ਟ੍ਰੇਨਿੰਗ ਕੰਪਲੀਟ ਕਰੋਗੇ, ਤੁਸੀਂ ਉਸ ਚੀਜ਼ ਦਾ ਪਾਰਟ ਬਣ ਚੁੱਕੇ ਹੋਵੋਗੇ। ਉਹ ਜੋਬ ਤੁਸੀਂ ਆਪ ਪਿਕ ਕਰਨੀ ਹੈ। ਜੋਬ ਤੁਹਾਨੂੰ ਆਪਸ਼ਨ ਤੁਹਾਨੂੰ ਲੇ ਆਊਟ ਕਰਦੀ ਭਾਈ ਆਹ ਆਹ ਜੋਬ ਹੈ, ਤੁਸੀਂ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ। ਜਿੰਨਾ ਤੁਹਾਡਾ ਸਕੋਰ ਘੱਟ ਆ ਜਾਂਦਾ, ਉਨੀਆਂ ਜੋਬ ਲਿਮਿਟ ਹੋ ਜਾਣਗੀਆਂ।
ਹੂੰ
ਜੇ ਮੰਨ ਲਓ ਸਪੋਜ਼ ਕਰੋ ਤੁਸੀਂ ਚਾਲੀ ਸਕੋਰ ਕੀਤਾ ਆਊਟ ਆਫ ਨਾਈਨਟੀ ਨਾਈਨ, ਉਹਦੇ 'ਚ ਵੱਖਰੇ ਵੱਖਰੇ ਸੈਕਸ਼ਨ ਹੁੰਦੇ ਆ ਕਿ ਇਸ ਚੀਜ਼ ਜੋਬ ਵਾਸਤੇ ਕੁਆਲੀਫਾਈ ਕਰਦਾ, ਅਤੇ ਉਸ ਜੋਬ ਸਕੋਰ ਦੇ ਹਿਸਾਬ ਨਾਲ ਤੁਹਾਨੂੰ ਜੋਬਸ ਆਫਰ ਕੀਤੀਆਂ ਜਾਣਗੀਆਂ ਕਿ ਆਹ ਜੋਬ ਹੈ, ਆਹ ਜੋਬ ਹੈ, ਆਹ ਜੋਬ ਹੈ। ਜਿਵੇਂ ਮੰਨ ਲਓ ਟਰੱਕ ਮਕੈਨਿਕ ਹੋ ਗਿਆ Army ਦੇ ਵਿੱਚ, ਸਿਕਿਉਰਿਟੀ ਫੋਰਸਿਸ ਹੋ ਗਿਆ, ਜਾਂ ਕੁਛ ਇੱਦਾਂ ਦੀਆਂ ਹੋਰ ਜੋਬਸ, ਜਿਵੇਂ ਮਤਲਬ ਸਕੋਰ ਦੇ ਹਿਸਾਬ ਨਾਲ ਫਰਕ ਪੈਂਦਾ।
ਹੁੰਦੇ ਆ।
ਹਾਂਜੀ,
ਓਕੇ,
ਇਹ ਤਾਂ ਹੋ ਗਿਆ ਅਨਲਿਸਟਡ ਦਾ ਰੈਂਕ। ਕਮਿਸ਼ਨ ਦਾ ਵੀ ਦੱਸਣਾ?
ਦੱਸ ਦਿਓ।
ਸੋ ਜੇ ਤੁਸੀਂ ਕਮਿਸ਼ਨ ਸਾਈਡ ਜਾਂਦੇ ਹੋ, ਕਮਿਸ਼ਨ ਸਾਈਡ ਵੀ ਡਿਪੈਂਡ ਕਰਦਾ ਤੁਹਾਡਾ ਸਕੋਰ ਕੀ ਹੈ। ਜਿਵੇਂ ਮੈਂ ਅੱਗੇ ਦੱਸਿਆ ਵੀ ਜੇ ਤੁਸੀਂ ਪਾਇਲਟ ਜਾਣਾ ਜਾਂ ਆਰ ਪੀ ਜਾਣਾ ਜਾਂ combat system officer, air battle manager ਜਾਣਾ, ਫਿਰ ਤੁਹਾਨੂੰ ਟੀ ਬੈਸ ਟੈਸਟ ਨਾਲ ਦੇਣਾ ਪੈਣਾ ਅਤੇ ਉਸ ਤੋਂ ਬਾਅਦ ਤੁਹਾਨੂੰ ਫਲਾਈਟ ਫਿਜ਼ੀਕਲ ਦੇਣਾ ਪੈਣਾ, ਜਿਹੜਾ right pad air force base 'ਤੇ ਹੁੰਦਾ ਓਹਾਇਓ। ਉੱਥੇ ਜੇ ਤੁਸੀਂ ਉਹ ਪਾਸ ਕਰਦੇ ਹੋ, ਉਸ ਤੋਂ ਬਾਅਦ ਤੁਹਾਨੂੰ ਫਲਾਈਟ ਫਿਜ਼ੀਕਲ ਜੇ ਪਾਸ ਕੀਤਾ, ਸਭ ਤੋਂ ਜ਼ਿਆਦਾ ਇਸ਼ੂ ਉੱਥੇ ਫਲਾਈਟ ਫਿਜ਼ੀਕਲ 'ਚ ਆਉਂਦਾ, ਕਿਉਂਕਿ ਬੱਚੇ ਉਸ ਉਸ ਚੀਜ਼ ਨੂੰ ਪਾਸ ਨਹੀਂ ਕਰ ਪਾਉਂਦੇ। ਕੋਈ ਨਾ ਕੋਈ ਜਿਹੜਾ ਨੋਰਮਲ ਮੈਡੀਕਲ ਸਟੇਸ਼ਨ 'ਤੇ ਇਸ਼ੂ ਨਹੀਂ ਨਿਕਲਿਆ, ਜਦੋਂ ਤੁਸੀਂ ਨੋਰਮਲ ਕੁਆਲੀਫਾਈ ਕਰਦੇ ਹੋ ਜੋਬਸ ਵਾਸਤੇ, ਫਲਾਈਂਗ ਐਸ 'ਤੇ ਕਈ ਵਾਰੀ ਇਸ਼ੂ ਆ ਜਾਂਦਾ ਉੱਥੇ ਤੁਹਾਨੂੰ, ਕਿਉਂਕਿ ਉਹ ਬਹੁਤ ਜ਼ਿਆਦਾ ਡੈਪਥ 'ਚ ਟੈਸਟ ਹੁੰਦਾ ਤੁਹਾਡਾ।
ਹੂੰ
ਹਾਂਜੀ, ਸੋ ਉਹ ਫਰਕ ਹੈ। ਅਤੇ ਬਾਕੀ ਕਮਿਸ਼ਨਿੰਗ ਦੇ ਰਾਊਟ ਹੈਗੇ ਤਿੰਨ ਚਾਰ, ਜਿਵੇਂ ਆਰ ਓ ਟੀ ਸੀ ਹੋ ਗਿਆ, ਡਾਇਰੈਕਟ ਕਮਿਸ਼ਨਿੰਗ ਵੀ ਹੈਗੀ ਹੈ। ਜੇ ਤੁਸੀਂ ਜੈਗ ਆਫਿਸਰ ਬਣਨਾ ਚਾਹੁੰਦੇ ਹੋ, ਮਤਲਬ ਲਾਅ ਕਰਨਾ ਚਾਹੁੰਦੇ ਹੋ ਆਰਮ ਫੋਰਸਿਸ ਦੇ ਵਿੱਚ, ਜੇ ਤੁਸੀਂ ਚੈਪਲਿਨ ਬਣਨਾ ਚਾਹੁੰਦੇ ਹੋ, ਜੇ ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ, ਨਰਸ ਪ੍ਰੈਕਟੀਸ਼ਨਰ ਬਣਨਾ ਚਾਹੁੰਦੇ ਹੋ, ਉਹ ਤੁਹਾਡੇ ਡਾਇਰੈਕਟ ਕਮਿਸ਼ਨਿੰਗ ਦੇ ਵਿੱਚ ਵੀ ਆ ਜਾਂਦੇ ਆ। ਅਤੇ ਉਹਨਾਂ ਦੇ ਵਿੱਚ ਤੁਸੀਂ ਆਲਰੇਡੀ ਕਿੰਨਾ ਚਿਰ ਪ੍ਰੈਕਟਿਸ ਕਰਦੇ ਹੋ, ਕਈ ਵਾਰੀ ਹਾਇਰ ਰੈਂਕ ਵੀ ਮਿਲ ਜਾਂਦਾ ਤੁਹਾਨੂੰ। ਜੇ ਤੁਸੀਂ ਮੰਨ ਲਓ ਪੰਜ ਸੱਤ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਹੋ, ਤੁਸੀਂ ਪੇਪਰ ਵਰਕ ਦਓਗੇ, ਆਹ ਮੇਰਾ ਲਾਇਸੈਂਸ ਨੰਬਰ ਆ, ਮੇਰਾ ਮੈਂ ਇੰਨੇ ਚਿਰ ਤੋਂ ਪ੍ਰੈਕਟਿਸ ਕਰ ਰਿਹਾ ਸੀ ਇਹ ਚੀਜ਼, ਅਤੇ ਤੁਹਾਨੂੰ ਈਜ਼ੀ ਸਿਲੈਕਸ਼ਨ ਹੋ ਜਾਂਦੀ, ਉਹ ਡਾਇਰੈਕਟ ਕਮਿਸ਼ਨਿੰਗ ਹੋ ਜਾਂਦੀ ਹੈ। ਉਹਦੀ ਤੁਹਾਨੂੰ ਟੈਸਟ ਦੇਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਤੁਸੀਂ ਆਪਦੇ ਕੰਮ 'ਚ ਪਹਿਲਾਂ ਹੀ ਮਾਹਿਰ ਹੋ ਅਤੇ ਉਹ ਤੁਹਾਨੂੰ ਡਾਇਰੈਕਟ ਕਮਿਸ਼ਨ ਮਿਲ ਜਾਂਦੀ ਹੈ।
ਹੂੰ।
ਨਹੀਂ ਤਾਂ ਆਫਸਰ ਟ੍ਰੇਨਿੰਗ ਸਕੂਲ ਰਾਊਟ ਹੈ, R O T C route ਹੈ, ਜਿਹੜਾ ਤੁਸੀਂ ਕਾਲਜ ਕਰਦੇ ਹੋ, ਚਾਰ ਸਾਲ ਪੜ੍ਹਾਈ ਕਰਦੇ ਹੋ ਤੁਸੀਂ, ਪੜ੍ਹਾਈ ਦੇ ਨਾਲ ਨਾਲ ਤੁਹਾਨੂੰ ਟ੍ਰੇਨ ਵੀ ਕੀਤਾ ਜਾਂਦਾ, ਵਿੱਚ ਵਿੱਚ ਸਮਰ ਸਮਰ ਦੀਆਂ ਛੁੱਟੀਆਂ ਦੇ ਵਿੱਚ ਵਿੱਚ ਤੁਹਾਨੂੰ ਟ੍ਰੇਨਿੰਗ ਵਾਸਤੇ ਭੇਜਿਆ ਵੀ ਜਾਂਦਾ ਵੱਖਰੇ ਵੱਖਰੇ ਸਟੇਸ਼ਨਸ 'ਤੇ, ਅਤੇ ਉਹ ਡਿਪੈਂਡ ਕਰਦਾ ਬ੍ਰਾਂਚ ਟੂ ਬ੍ਰਾਂਚ। ਅਤੇ ਜਦੋਂ ਤੁਸੀਂ ਸਾਰਾ ਕੁਛ ਕੰਪਲੀਟ ਕਰਦੇ ਹੋ, ਜਦੋਂ ਚਾਰ ਸਾਲ ਦੀ ਡਿਗਰੀ ਦੇ ਨਾਲ ਨਾਲ ਤੁਹਾਨੂੰ ਤੁਸੀਂ ਕਮਿਸ਼ਨ ਹੋ ਜਾਂਦੇ ਹੋ। ਅਤੇ ਇੱਕ ਹੈਗਾ ਅਕੈਡਮੀ, ਜਿਵੇਂ Air Force ਦੀ ਅਕੈਡਮੀ ਹੈਗੀ ਹੈ, Navy ਦੀ ਅਕੈਡਮੀ ਹੈ, Army ਦੀ ਅਕੈਡਮੀ ਹੈ। ਉਹ ਜੇ ਤੁਸੀਂ ਹਾਈ ਸਕੂਲ ਕੰਪਲੀਟ ਕਰਦੇ ਹੋ, ਟੈਸਟ ਦਿੰਦੇ ਹੋ, ਜਿਵੇਂ ਨੋਰਮਲ ਕਾਲਜ 'ਚ ਅਪਲਾਈ ਕਰਦੇ ਹੋ ਉਵੇਂ ਤੁਸੀਂ ਉੱਥੇ ਅਪਲਾਈ ਕਰਦੇ ਹੋ, ਪਰ ਤੁਹਾਡੇ ਸਕੋਰ ਜਾਂ ਤੁਹਾਡੇ ਬੈਕਗਰਾਊਂਡ ਨੂੰ ਸਾਰੇ ਨੂੰ ਵੇਖ ਕੇ ਜੇ ਤੁਸੀਂ ਸਿਲੈਕਟ ਹੁੰਦੇ ਹੋ ਤਾਂ ਤੁਹਾਨੂੰ ਉੱਥੇ ਰੱਖਿਆ ਜਾਂਦਾ, ਤੁਹਾਨੂੰ ਰਹਿਣ, ਖਾਣ ਪੀਣ ਸਾਰਾ ਕੁਛ ਉਹਨਾਂ ਨੇ ਦੇਣਾ, ਪੈਸੇ ਵੀ ਦੇਣੇ ਆ, ਤਨਖਾਹ ਵੀ ਲੱਗ ਜਾਂਦੀ ਹੈ ਅਤੇ ਪੜ੍ਹਾਈ ਵੀ ਉਹਨਾਂ ਨੇ ਫਰੀ 'ਚ ਕਰਾਉਣੀ ਹੈ। ਪਰ ਉਹ ਅਕੈਡਮੀ ਹੈ, ਅਕੈਡਮੀ 'ਚ ਹੀ ਰਹਿਣਾ ਤੁਸੀਂ, ਅਤੇ ਜਿੱਦਣ ਉੱਥੋਂ ਵੀ ਗ੍ਰੈਜੂਏਟ ਕਰਦੇ ਹੋ, ਨਾਲ ਡਿਗਰੀ ਦੇ ਨਾਲ ਤੁਹਾਨੂੰ ਅਫਸਰ ਰੈਂਕ 'ਤੇ ਤੁਸੀਂ ਅਪੁਆਇੰਟ ਹੁੰਦੇ ਹੋ।